ਇਸ ਗਦਾਰਾਂ ਕੋਲ ਇਸ ਸੁਖਵੀਰ ਬਾਦਲ ਮਹੰਤ ਕੋਲ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ ਕੱਲ ਕਹਿੰਦੇ ਮੈਨੂੰ ਬਾਜਾ ਸਾਹਿਬ ਬੈਠੇ ਕਹਿੰਦੇ ਨੇ ਕਿ ਵਿਕਰਮ ਜਿਹੜਾ ਇਹਨੇ ਕੀ ਕੀਤਾ ਬਾਜਾ ਸਾਹਿਬ ਹਿਸਟਰੀ ਪੜੋ ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ ਜਿਹੜਾ ਨਾਲ ਵੱਡਾ ਸੁੰਦਰ ਸਿੰਘ ਮਜੀਠੀਆ ਉਹਨੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਿਸੇ ਨੇ ਕਦਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਕਦਮ ਕੀਤਾ ਉਹ ਸਰਦਾਰਗੜ ਵਾਲੀ ਜਿਹੜੀ ਜ਼ਮੀਨ ਆ ਉਹ ਕਿੱਥੋਂ ਮਿਲੀ 3500 ਕਿਲਾ ਜਿਹੜੀ ਉੱਥੇ ਲਈ ਆ ਗੁਰਖਪੁਰ ਦੇ ਲਾਗੇ ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰਸ਼ਟ ਕਰਾਉਣ ਲਈ ਇਸ ਪਰਿਵਾਰ ਨੇ ਅਰਸ਼ਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜ਼ਗੀਰ ਮਿਲੀ ਇੱਕ ਗੱਦਾਰ ਗੱਲਾਂ ਕਰੇਗਾ ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ ਇਹ ਕਰੇਗਾ ਗੱਲਾਂ ਅੱਜ ਕਿਉਂ ਡਰਦਾ ਫਿਰਦਾ ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ ਔਰ ਤੂੰ ਭੈਣ ਦਾ ਘਰ ਬਸਾਉਣ ਲੱਗਾ કે ਜਾੜ ਲੱਗਾ ਇਹ ਗਦਾਰ ਜੇ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ ਆਪਣੇ ਜੀਜੇ ਦਾ ਨਹੀਂ ਬਣਿਆ ਉਹ ਤੁਹਾਡਾ ਪੰਜਾਬੀਓ ਕੀ ਬਣੇਗਾ ਨਸ਼ਾ ਵੇਚਦਾ ਜੇ ਸਾਨੂੰ ਇਹ ਜਰਵਾਣਿਆਂ ਕੋਲੋਂ ਇਹ ਪ੍ਰਕਾਸ਼ ਸਿੰਘ ਬਾਦਲ ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ ਪਹਿਲੀ ਵਾਰ ਨਾ ਹੋਇਆ ਸੁਖਬੀਰ ਤੇਰੇ ਪਿਓ ਕੋਲ ਤੇ ਮਰੇ ਕੋਲ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬੈ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ ਇਸ ਗਦਾਰਾਂ ਕੋਲੋਂ ਇਸ ਸੁਖਬੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ ਸ਼ੁਰੂਆਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਕੱਲ ਕਹਿੰਦੇ ਮੈਨੂੰ ਬਾਜਾ ਸਾਹਿਬ ਬੈਠੇ ਕਹਿੰਦੇ ਨੇ ਕਿ ਵਿਕਰਮ ਜਿਹੜਾ ਇਹਨੇ ਕੀ ਕੀਤਾ ਬਾਜਾ ਸਾਹਿਬ ਹਿਸਟਰੀ ਪੜੋ ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ ਜਿਹੜਾ ਨਾਲ ਵੱਡਾ ਸੁੰਦਰ ਸਿੰਘ ਮਜੀਠੀਆ ਉਹਨੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਆ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ ਉਹ ਕਿੱਥੋਂ ਮਿਲੀ 3500 ਕਿੱਲਾ ਜਿਹੜੀ ਉੱਥੇ ਲਈ ਆ ਗੁਰਖਪੁਰ ਦੇ ਲਾਗੇ ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਵਾਹ ਨੇ ਅਰੈਸਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜ਼ਗੀਰ ਮਿਲੀ ਇੱਕ ਗੱਦਾਰ ਗੱਲਾਂ ਕਰੇਗਾ ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਖ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ ਇਹ ਕਰੇਗਾ ਗੱਲਾਂ ਅੱਜ ਕਿਉਂ ਡਰਦਾ ਫਿਰਦਾ ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ ਉਹ ਤੂੰ ਭੈਣ ਦਾ ਕਰ ਬਸਾਉਣ ਲੱਗਾ ਕਿ ਜਾੜ ਲੱਗਾ ਇਹ ਗਦਾਰ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ ਆਪਣੇ ਜੀਜੇ ਦਾ ਨਹੀਂ ਬਣਿਆ ਉਹ ਤੁਹਾਡਾ ਪੰਜਾਬੀਓ ਕੀ ਬਣ ਗਿਆ ਨਸ਼ਾ ਵੇਚਦਾ ਜੇ ਸਾਨੂੰ ਇਹ ਜਰਵਾਨਿਆਂ ਕੋਲੋਂ ਇਹ ਪ੍ਰਕਾਸ਼ ਸਿੰਘ ਬਾਦਲ ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ ਪਹਿਲੀ ਵਾਰ ਨਾ ਹੋਇਆ ਚੁਕਬੀਰ ਤੇਰੇ ਪਿਓ ਕੋਲ ਤੇ ਮਰੇ ਕੋਲ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬੈ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ